ਆਓ ਅੱਜ ਤੁਹਾਨੂੰ ਦਰਸ਼ਨ ਕਰਾਨੇ ਆਂ ਜਿਸ ਮੱਟ ਵਿੱਚ ਸਾਹਿਬੇ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਨੀਲਾ ਚੋਲਾ ਰੰਗਿਆ ਗਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਪਹੁੰਚੇ ਹੋਏ ਹਾਂ ਜੀ ਸ਼੍ਰੀ ਮਾਛੀਵਾੜਾ ਸਾਹਿਬ। ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ। ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਤੋਂ ਗੁਰੂ ਸਾਹਿਬ ਜੀਆਂ ਨੂੰ ਗੁਲਾਬਾ ਤੇ ਪੰਜਾਬਾ ਆਪਣੇ ਘਰ ਵਿਖੇ ਲੈ ਕੇ ਆਏ ਸਨ। ਇਹ ਗੁਲਾਬੇ ਤੇ ਪੰਜਾਬੇ ਦਾ ਘਰ ਹੈ। ਗੁਲਾਬਾ ਤੇ ਪੰਜਾਬਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਸੰਦ ਸਨ। ਅਨੰਦਪੁਰ ਸਾਹਿਬ ਰਸਤਾਂ ਪਹੁੰਚਾਉਂਦੇ ਹੁੰਦੇ ਸਨ। ਇਸੇ ਪਾਵਨ ਪਵਿੱਤਰ ਅਸਥਾਨ ਤੇ ਮਾਤਾ ਹਰਦਈ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਆਪਣੇ ਹੱਥੀਂ ਬਸਤਰ ਤਿਆਰ ਕਰਕੇ ਭੇਟ ਕੀਤਾ ਸੀ। ਮਾਤਾ ਹਰਦਈ ਕੌਣ ਹੈ ਜੋ ਹਰ ਸਾਲ ਆਪਣੇ ਹੱਥੀਂ ਬਸਤਰ ਤਿਆਰ ਕਰਕੇ ਅਨੰਦਪੁਰ ਸਾਹਿਬ ਗੁਰੂ ਸਾਹਿਬ ਨੂੰ ਭੇਟਾ ਕਰਨ ਵਾਸਤੇ ਜਾਇਆ ਕਰਦੀ ਸੀ, ਪਰ ਸਰੀਰ ਬਿਰਧ ਹੋਣ ਕਾਰਨ ਮਾਤਾ ਜੀ ਕੋਲੋਂ ਅਨੰਦਪੁਰ ਸਾਹਿਬ ਜਾਇਆ ਨਹੀਂ ਗਿਆ। ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸਾਂ ਕਰਦੀ ਰਹਿੰਦੀ ਸੀ ਤੇ ਮਾਤਾ ਦੀ ਭੇਟਾ ਪ੍ਰਵਾਨ ਕਰਨ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਾਤਾ ਨੂੰ ਮਾਛੀਵਾੜਾ ਸਾਹਿਬ ਆ ਕੇ ਦਰਸ਼ਨ ਦਿੱਤੇ ਅਤੇ ਆਪਣੀ ਭੇਟਾ ਲਈ। ਇਹ ਉਹੀ ਵਸਤਰ ਹਨ ਜੋ ਨੀਲੇ ਰੰਗ ਦੇ ਗਨੀ ਖਾਂ ਤੇ ਨਬੀ ਖਾਂ ਜੀ ਨੇ ਲਲਾਰੀ ਪਾਸੋਂ ਰੰਗਾਏ ਸਨ। ਸੰਗਤ ਜੀ, ਜਦੋਂ ਲਲਾਰੀ ਪਾਸ ਗਨੀ ਖਾਂ ਤੇ ਨਬੀ ਖਾਂ ਜੀ ਇਹ ਬਸਤਰ ਲੈ ਕੇ ਗਏ ਤੇ ਲਲਾਰੀ ਨੇ ਆਖਿਆ ਵੀ ਹਜੇ ਰੰਗ ਕੱਚਾ ਹੈ, ਰੰਗ ਤਿਆਰ ਨਹੀਂ ਹੈ। ਤੇ ਫਿਰ ਗੁਰੂ ਜੀ ਪਾਸ ਆਏ। ਮਹਾਰਾਜ ਨੇ ਆਖਿਆ, ਲਲਾਰੀ ਨੂੰ ਜਾ ਕੇ ਆਖੋ, ਰੰਗ ਜਿਹੋ ਜਿਹਾ ਵੀ ਹੈ ਮੱਟ ਵਿੱਚ ਪਾ ਦੇ ਅਤੇ ਪਾਣੀ ਪਾ ਦੇ, ਬਸਤਰ ਪਾ ਦੇ ਤੇ ਰੰਗ ਚੜ੍ਹ ਜਾਏਗਾ। ਤੇ ਇਸੇ ਤਰ੍ਹਾਂ ਹੀ ਹੋਇਆ, ਗੁਰੂ ਸਾਹਿਬ ਦੇ ਚੋਲੇ ਨੂੰ ਨੀਲਾ ਰੰਗ ਚੜ੍ਹ ਗਿਆ। ਇਹ ਜੋ ਸਾਹਮਣੇ ਤੁਸੀਂ ਵੇਖ ਰਹੇ ਹੋ, ਇਹ ਉਸੇ ਸਮੇਂ ਦਾ ਮੱਟ ਹੈ। ਸੰਗਤਾਂ ਦੱਸ ਰਹੀਆਂ ਹਨ, ਇਸ ਗੁਰਦੁਆਰਾ ਸਾਹਿਬ ਵਿੱਚ ਬਹੁਤ ਹੀ ਭਾਵਨਾ ਨਾਲ ਸੰਭਾਲ ਕੇ ਰੱਖਿਆ ਹੋਇਆ, ਜੋ ਆਪ ਜੀ ਮੱਟ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਇਸੇ ਹੀ ਮੱਟ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਨੀਲਾ ਚੋਲਾ ਰੰਗਿਆ ਗਿਆ ਸੀ ਤੇ ਗੁਰੂ ਜੀ ਨੇ ਲਲਾਰੀ ਨੂੰ ਵਰ ਦਿੱਤਾ, ਭਾਈ ਤੂੰ ਇਸ ਮੱਟ ਵਿੱਚ ਕੱਪੜਾ ਪਾ ਦੇਣਾ, ਪਾਣੀ ਪਾ ਦਿਆ ਕਰੀਂ, ਜੋ ਵੀ ਮਨ ਵਿੱਚ ਰੰਗ ਸੋਚਿਆ ਕਰੇਗਾ ਕੱਪੜੇ ਨੂੰ ਰੰਗ ਚੜ੍ਹ ਜਿਆ ਕਰੇਗਾ। ਇਸੇ ਤਰ੍ਹਾਂ ਹੀ ਹੁੰਦਾ ਰਿਹਾ। ਸੋ ਸੰਗਤ ਜੀ, ਇਹ ਆਪ ਜੀ ਨੇ ਦਰਸ਼ਨ ਕੀਤੇ ਆ ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ ਅਤੇ ਨਾਲ ਤੁਹਾਨੂੰ ਮੱਟ ਸਾਹਿਬ ਦੇ ਵੀ ਦਰਸ਼ਨ ਕਰਾਏ ਆ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਵਾਓ। ਚੈਨਲ ਨੂੰ ਸਬਸਕ੍ਰਾਈਬ, ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਅੱਗੇ ਵਾਸਤੇ ਤੁਹਾਡੇ ਕੋਲ ਇਸੇ ਤਰ੍ਹਾਂ ਦੀਆਂ ਵੀਡੀਓ ਪਹੁੰਚਦੀਆਂ ਰਹਿਣਗੀਆਂ। ਇਸ ਬਲੌਗ ਦੀ ਇੱਥੇ ਹੀ ਸਮਾਪਤੀ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।